ਆ ਸਤਿਗੁਰੂ ਜੀ ਗੁਰਬਾਣੀ ਦੇ ਵਿੱਚ ਤੇ ਸਮਝਾ ਰਹੇ ਆ ਨਾ ਸਾਉਣ ਮਹੀਨੇ ਦੇ ਪਰਥਾਏ ਵੀ ਸਾਵਣ ਤਿਨਾ ਸੁਹਾਗਣੀ ਜਿਨ ਰਾਮ ਨਾਮ ਉਰ ਹਾਰ। ਸਾਉਣ ਦਾ ਮਹੀਨਾ ਉਹਨਾਂ ਦੇ ਲਈ ਬੜਾ ਸੁਹਾਵਣਾ ਹੈ, ਜਿਹੜੀਆਂ ਜੀਵ ਇਸਤਰੀਆਂ, ਜਿਹੜਾ ਮਨੁੱਖ ਆਪਣਾ ਇਹ ਜੀਵਨ ਪਰਮੇਸ਼ਰ ਦੇ ਨਾਮ ਦੇ ਨਾਲ ਜੁੜ ਕੇ ਗੁਰੂ ਦੀ ਸ਼ਰਨ ਆ ਕੇ ਬਤੀਤ ਕਰਦਾ। ਹੁਣ ਮਾਫ ਕਰਿਓ, ਸਾਨੂੰ ਬਾਣੀ ਦੇ ਇਹ ਬੋਲ, ਇਹ ਸ਼ਬਦ ਯਾਦ ਨਹੀਂ ਰਹੇ, ਬਾਣੀ ਦੀ ਇਹ ਵਿਚਾਰਧਾਰਾ ਨਹੀਂ ਯਾਦ ਰਹੀ। ਪਰ ਅਸੀਂ ਸਾਉਣ ਮਹੀਨੇ ਨੂੰ ਪਤਾ ਨਹੀਂ ਹੋਰ ਕਿਹੜੇ ਤਿਉਹਾਰਾਂ ਦੇ ਨਾਲ ਜੋੜ ਦਿੱਤਾ, ਜਿਹੜੇ ਤਿਉਹਾਰ ਦੇ ਨਾਲ ਸਿੱਖਾਂ ਦਾ, ਸਿੱਖੀ ਦੇ ਇਤਿਹਾਸ ਦਾ ਦੂਰ ਦੂਰ ਤੱਕ ਵੀ ਕੋਈ ਵਾਹ ਵਾਸਤਾ ਨਹੀਂ। ਸਾਨੂੰ ਸਾਉਣ ਦੇ ਮਹੀਨੇ ਗੁਰੂ ਦੀ ਯਾਦ ਆਵੇ ਨਾ ਆਵੇ, ਸਾਨੂੰ ਸਾਉਣ ਦੇ ਮਹੀਨੇ ਪਰਮੇਸ਼ਰ ਦੇ ਨਾਮ ਦੀ ਯਾਦ, ਵਾਹਿਗੁਰੂ ਦੇ ਨਾਮ ਦੀ ਯਾਦ ਆਵੇ ਨਾ ਆਵੇ, ਪਰ ਜਦੋਂ ਹੀ ਸਾਉਣ ਦਾ ਮਹੀਨਾ ਆਉਂਦਾ ਤੇ ਅਸੀਂ ਲੋਕ ਤੀਆਂ ਵੱਲ ਨੂੰ ਭੱਜ ਲੈਂਦੇ ਹਾਂ ਜੀ, ਅਖੇ ਇਹ ਸਾਡਾ ਸੱਭਿਆਚਾਰ ਹੈ। ਤੇ ਸੱਭਿਆਚਾਰ ਦੇ ਨਾਂ ਤੇ ਅਸੀਂ ਆਪਣੀਆਂ ਧੀਆਂ ਨੂੰ, ਭੈਣਾਂ ਨੂੰ ਪਤਾ ਨਹੀਂ ਕਿਹੜੇ-ਕਿਹੜੇ ਲੱਚਰ ਗਾਣਿਆਂ ਦੇ ਉੱਤੇ ਨੱਚਦਾ ਦੇਖਦੇ ਹਾਂ ਸਰੇਆਮ। ਤੇ ਸਾਡੀਆਂ ਭੈਣਾਂ ਵੀ, ਸਾਡੀਆਂ ਧੀਆਂ ਵੀ ਬੜੇ ਚਾਅ ਦੇ ਨਾਲ ਇਹਨਾਂ ਲੱਚਰ ਗਾਣਿਆਂ ਤੇ ਨੱਚਦੀਆਂ ਸਾਨੂੰ ਨਜ਼ਰ ਆਉਂਦੀਆਂ ਨੇ ਇਸ ਮਹੀਨੇ ਦੇ ਅੰਦਰ। ਭਾਵ ਇਹ ਵੈ ਕਿ ਵੀ ਅਸੀਂ ਗੁਰੂ ਦੇ ਹੁਕਮ ਨੂੰ ਨਹੀਂ ਮੰਨਿਆ, ਗੁਰੂ ਦੀ ਬਾਣੀ ਨੂੰ ਨਹੀਂ ਸਮਝਿਆ, ਕਦੀ ਆਪਣੇ ਇਤਿਹਾਸ ਨੂੰ ਪੜ੍ਹਨ ਦਾ ਯਤਨ ਨਹੀਂ ਕੀਤਾ। ਜਿਹੜਾ ਸਾਡਾ ਸੱਭਿਆਚਾਰ ਹੈ ਹੀ ਨਹੀਂ ਸੀ, ਉਹਦੇ ਨਾਲ ਅਸੀਂ ਜੁੜ ਚੁੱਕੇ ਹਾਂ ਤੇ ਜਿਹੜਾ ਅਸਲ ਦੇ ਵਿੱਚ ਸਾਡਾ ਸੱਭਿਆਚਾਰ ਸੀ, ਉਹਨੂੰ ਅਸੀਂ ਕਦੇ ਸਮਝਣ ਦਾ ਯਤਨ ਹੀ ਨਹੀਂ ਕੀਤਾ। ਸਾਡਾ ਸੱਭਿਆਚਾਰ ਤੇ ਇਹ ਸੀ ਨਾ ਵੀ ਸਾਡੇ ਸਿਰਾਂ ਤੇ ਆਰੇ ਚੱਲ ਗਏ, ਭਾਈ ਮਤੀ ਦਾਸ ਹੁਣੀ ਸ਼ਹੀਦ ਹੋ ਗਏ, ਆਰਿਆਂ ਦੇ ਨਾਲ ਚੀਰੇ ਗਏ, ਪਰ ਸਿਦਕ ਤੋਂ ਨਹੀਂ ਡੋਲੇ। ਭਾਈ ਮਣੀ ਸਿੰਘ ਵਰਗੇ ਮਹਾਨ ਸੂਰਮੇ ਬੰਦ-ਬੰਦ ਕਟਵਾ ਗਏ, ਪਰ ਸਿਦਕ ਤੋਂ ਨਹੀਂ ਡੋਲੇ। ਭਾਈ ਤਾਰੂ ਸਿੰਘ ਵਰਗੇ ਮਹਾਨ ਜਰਨੈਲ, ਮਹਾਨ ਸਿੱਖ ਖੋਪਰ ਲਹਾ ਗਏ, ਸਿਦਕੋਂ ਨਹੀਂ ਡੋਲੇ। ਸਾਡਾ ਸੱਭਿਆਚਾਰ ਇਹ ਹੈ ਵੀ ਅਸੀਂ ਉਹਨਾਂ ਦੇ ਵਾਰਸ ਹਾਂ ਜਿਨ੍ਹਾਂ ਨੇ ਆਪਣੀ ਸਿੱਖੀ ਨੂੰ ਕੇਸਾਂ ਸੁਆਸਾਂ ਦੇ ਨਾਲ ਨਿਭਾਉਂਦਿਆਂ ਹੋਇਆਂ ਆਪਣੇ ਸਿਦਕ ਨੂੰ ਬਰਕਰਾਰ ਰੱਖਿਆ। ਅਸੀਂ ਉਸ ਸੱਭਿਆਚਾਰ ਨਾਲ ਤੇ ਜੁੜ ਗਏ ਜਿਹਦੇ ਨਾਲ ਸਾਡਾ ਵਾਸਤਾ ਨਹੀਂ ਹੈ। ਅੱਜ ਸਾਨੂੰ ਉਹ ਸਾਰੇ ਸੱਭਿਆਚਾਰ ਦਾ ਪਤਾ ਵੀ ਕਿਹੜਾ ਗੀਤ ਕਿਹੜੇ ਸਿੰਗਰ ਦਾ, ਕਿਹਨੇ ਗਾਇਆ, ਕਿਹਨੇ ਨਹੀਂ ਗਾਇਆ। ਭਾਈ ਲਛਮਣ ਸਿੰਘ ਧਾਰੋਵਾਲ ਕੌਣ ਹੈ, ਅੱਜ ਸਾਡੇ ਬੱਚਿਆਂ ਨੂੰ ਨਹੀਂ ਪਤਾ। ਸਾਕਾ ਨਨਕਾਣਾ ਕਦੋਂ ਵਾਪਰਦਾ, ਸਾਡੇ ਬੱਚਿਆਂ ਨੂੰ ਨਹੀਂ ਪਤਾ। ਭਾਈ ਸੁਬੇਗ ਸਿੰਘ, ਭਾਈ ਸ਼ਹਿਬਾਜ਼ ਸਿੰਘ ਕੌਣ ਸੀ, ਸਾਡੇ ਬੱਚਿਆਂ ਨੂੰ ਨਹੀਂ ਪਤਾ। ਕਿਉਂ ਚਰਖੜੀਆਂ ਤੇ ਚੜ੍ਹਾ ਕੇ ਸ਼ਹੀਦ ਕੀਤਾ ਗਿਆ, ਸਾਡੇ ਬੱਚਿਆਂ ਨੂੰ ਨਹੀਂ ਪਤਾ। ਪਰ ਸਾਡੇ ਬੱਚਿਆਂ ਨੂੰ ਪੰਜਾਬੀ ਸਿੰਗਰਾਂ ਦੇ ਜਿਹੜੇ ਮਰਜ਼ੀ ਗਾਣੇ ਬਾਰੇ ਪੁੱਛ ਲਓ, ਪੰਜਾਬੀ ਸਿੰਗਰ ਦਾ ਜਿਹੜਾ ਮਰਜ਼ੀ ਨਾਮ ਪੁੱਛ ਲਓ, ਉਹ ਸਾਡੇ ਬੱਚਿਆਂ ਨੂੰ ਪਤਾ ਹੈ। ਕਿਉਂ? ਕਿਉਂਕਿ ਅਸੀਂ ਉਹ ਆਪਣੇ ਬੱਚਿਆਂ ਨੂੰ ਪਰੋਸ ਕੇ ਦੇ ਰਹੇ ਹਾਂ। ਅਸੀਂ ਆਪ ਘਰੇ ਉਹ ਲੱਚਰ ਗੀਤ ਸੁਣਦੇ ਹਾਂ ਤੇ ਨਾਲ ਆਪਣੇ ਬੱਚਿਆਂ ਨੂੰ ਬਿਠਾਉਂਦੇ ਹਾਂ। ਕਦੀ ਘਰ ਬਹਿ ਕੇ ਕਿਸੇ ਗੁਰੂ ਦੇ ਸਿੱਖ ਦੇ ਜੀਵਨ ਦੀ ਗਾਥਾ ਨਾ ਅਸੀਂ ਪੜ੍ਹੀ, ਨਾ ਆਪਣੇ ਬੱਚਿਆਂ ਨੂੰ ਪੜ੍ਹਾਈ। ਤੇ ਫਿਰ ਕੱਲ੍ਹ ਕਦੀ ਸਾਡਾ ਬੱਚਾ ਗਲਤ ਰਾਹ ਤੇ ਤੁਰਦਾ ਤੇ ਅਸੀਂ ਆਖਦੇ ਹਾਂ ਵੀ ਇਹ ਗਲਤ ਰਾਹੇ ਪੈ ਗਿਆ। ਅਸੀਂ ਫਿਰ ਪਤਾ ਨਹੀਂ ਕਿਤੇ ਸਰਕਾਰਾਂ ਨੂੰ ਦੋਸ਼ ਦਿੰਦੇ ਹਾਂ ਵੀ ਸਰਕਾਰਾਂ ਨਸ਼ੇ ਨਹੀਂ ਬੰਦ ਕਰਦੀਆਂ, ਕਿਤੇ ਪ੍ਰਸ਼ਾਸਨ ਨੂੰ ਦੋਸ਼ ਦਿੰਦੇ ਹਾਂ। ਉੱਥੇ ਕਿਤੇ ਨਾ ਕਿਤੇ ਗਲਤੀ ਸਾਡੀ ਵੀ ਹੈ ਨਾ, ਵੀ ਅਸੀਂ ਬਚਪਨ ਦੇ ਵਿੱਚ ਇਹਨਾਂ ਨੂੰ ਆਪਣੇ ਮੂਲ ਇਤਿਹਾਸ ਬਾਰੇ ਦੱਸ ਹੀ ਨਹੀਂ ਸਕੇ, ਆਪਣੇ ਅਸਲ ਸੱਭਿਆਚਾਰ ਦੇ ਨਾਲ ਜੋੜ ਹੀ ਨਹੀਂ ਸਕੇ। ਜੇ ਬੱਚਿਆਂ ਨੂੰ ਸਿੱਖੀ ਸਿਦਕ ਦੇ ਬਾਰੇ ਪੜ੍ਹਾਇਆ ਹੁੰਦਾ ਜਾਂ ਸੁਣਾਇਆ ਹੁੰਦਾ ਤੇ ਸਾਡੇ ਬੱਚੇ ਨਹੀਂ ਸੀ ਰਾਹ ਤੋਂ ਭਟਕ ਸਕਦੇ। ਅੱਜ ਅਸੀਂ ਆਪਣੇ ਬੱਚਿਆਂ ਨੂੰ ਜਿੱਦਾਂ ਦੇ ਗੀਤਾਂ ਦੇ ਨਾਲ ਜੋੜ ਰਹੇ ਹਾਂ, ਘਰਾਂ 'ਚ ਆਪ ਸੁਣਦੇ ਹਾਂ, ਅਗਾਂਹ ਬੱਚੇ ਸੁਣਦੇ ਨੇ, ਉਹ ਗੀਤ ਜਾਂ ਨਸ਼ਿਆਂ ਨੂੰ ਪ੍ਰਮੋਟ ਕਰਦੇ ਨੇ ਜਾਂ ਹਥਿਆਰਾਂ ਨੂੰ ਪ੍ਰਮੋਟ ਕਰਦੇ ਨੇ। ਮਤਾ ਕਿਤੇ ਸਾਡੇ ਬੱਚੇ ਅਗਾਂਹ ਜਦੋਂ ਇਹ ਰਾਹਾਂ ਤੇ ਤੁਰਦੇ ਨੇ ਤੇ ਫਿਰ ਪੱਲੇ ਸਾਡੇ ਪਛਤਾਵਾ ਰਹਿ ਜਾਂਦਾ। ਸੋ ਗੁਰੂ ਪਿਆਰ ਵਾਲਿਓ, ਆਹ ਸਾਉਣ ਦੇ ਮਹੀਨੇ ਦੇ ਵਿੱਚ ਤੀਆਂ ਦੇ ਨਾਂ ਤੇ ਜਿਹੜਾ ਕੁਝ ਲੱਚਰਪੁਣਾ ਸਾਡੀਆਂ ਧੀਆਂ ਭੈਣਾਂ ਦੇ ਵਿੱਚ ਪਰੋਸਿਆ ਜਾ ਰਿਹਾ, ਉਹ ਸਾਡਾ ਸੱਭਿਆਚਾਰ ਨਹੀਂ ਹੈ। ਸਾਡਾ ਸੱਭਿਆਚਾਰ ਹੈ ਬੰਦ-ਬੰਦ ਕਟਵਾਉਣ ਵਾਲਿਆਂ ਦਾ। ਸਾਡਾ ਸੱਭਿਆਚਾਰ ਹੈ ਭਾਈ ਲਛਮਣ ਸਿੰਘ ਧਾਰੋਵਾਲ ਵਰਗਿਆਂ ਨੂੰ ਸਾਕਾ ਨਨਕਾਣਾ ਸਾਹਿਬ ਵਾਪਰਿਆ, ਜੰਡ ਦੇ ਨਾਲ ਬੰਨ੍ਹ ਕੇ ਜਿਉਂਦਿਆਂ ਨੂੰ ਅੱਗ ਲਾ ਦਿੱਤੀ ਗਈ। ਇਹ ਸਾਡਾ ਸੱਭਿਆਚਾਰ ਹੈ, ਇਹਨੂੰ ਚੇਤੇ।